ਅੱਜ ਜਿਹੜੀ ਕਹਾਣੀ ਮੈਂ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਉਸ ਦਾ ਨਾਂ ਹੈ ਬੇਈਮਾਨ ਦੋਧੀ।
ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਦੋਧੀ ਆਪਣੇ ਪਰਿਵਾਰ ਨਾਲ ਰਹਿੰਦਾ ਸੀ। ਦੁੱਧ ਵੇਚ ਕੇ ਉਸ ਨੂੰ ਜਿੰਨੀ ਵੀ ਕਮਾਈ ਹੁੰਦੀ, ਉਸ ਦੀ ਪਤਨੀ ਬਾਜ਼ਾਰ ਵਿੱਚ ਜਾ ਕੇ ਖਰਚ ਕਰ ਦਿੰਦੀ। ਦੋਧੀ ਦੀ ਚਿੰਤਾ ਵਧਣ ਲੱਗੀ। ਉਹ ਸੋਚਣ ਲੱਗਾ ਕਿ ਕਿਸ ਤਰ੍ਹਾਂ ਉਹ ਆਪਣੀ ਕਮਾਈ ਨੂੰ ਵਧਾਵੇ। ਇਸੇ ਚਿੰਤਾ ਵਿੱਚ ਡੁੱਬਿਆ ਇੱਕ ਦਿਨ ਉਹ ਪਿੰਡ ਵਿੱਚ ਦੁੱਧ ਵੇਚਣ ਜਾ ਰਿਹਾ ਸੀ ਕਿ ਅਚਾਨਕ ਉਸ ਨੂੰ ਉਸ ਦਾ ਇੱਕ ਦੋਸਤ ਮਿਲਿਆ। ਉਸ ਦੇ ਦੋਸਤ ਨੇ ਉਸ ਤੋਂ ਉਸ ਦੀ ਚਿੰਤਾ ਦਾ ਕਾਰਨ ਪੁੱਛਿਆ। ਉਸ ਦੀ ਚਿੰਤਾ ਦਾ ਕਾਰਨ ਸੁਣ ਕੇ ਉਸ ਦੇ ਦੋਸਤ ਨੇ ਉਸ ਨੂੰ ਇੱਕ ਤਰਕੀਬ ਦੱਸੀ ਕਿ ਜੇਕਰ ਉਹ ਦੁੱਧ ਵਿੱਚ ਥੋੜ੍ਹਾ ਪਾਣੀ ਮਿਲਾ ਲਵੇ ਤਾਂ ਉਸ ਦੀ ਕਮਾਈ ਵੱਧ ਜਾਵੇਗੀ। ਇਸ ਬਾਰੇ ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ। ਅਗਲੇ ਦਿਨ ਜਦੋਂ ਉਹ ਪਿੰਡ ਵਿੱਚ ਦੁੱਧ ਵੇਚਣ ਜਾ ਰਿਹਾ ਸੀ ਤਾਂ ਰਸਤੇ ਵਿੱਚ ਇੱਕ ਨਦੀ ਆਈ, ਜਿਸ ਵਿੱਚੋਂ ਪਾਣੀ ਲੈ ਕੇ ਉਸ ਨੇ ਦੁੱਧ ਵਿੱਚ ਮਿਲਾ ਦਿੱਤਾ ਤੇ ਪਿੰਡ ਵਿੱਚ ਦੁੱਧ ਵੇਚ ਆਇਆ। ਉਸ ਦਿਨ ਉਸ ਦੀ ਕਮਾਈ ਵੱਧ ਹੋਈ। ਹੌਲੀ-ਹੌਲੀ ਉਸ ਨੇ ਦੁੱਧ ਵਿੱਚ ਪਾਣੀ ਦੀ ਮਾਤਰਾ ਵਧਾਉਣੀ ਸ਼ੁਰੂ ਕਰ ਦਿੱਤੀ, ਜਿਸ ਨਾਲ ਉਸ ਦੀ ਕਮਾਈ ਵਿੱਚ ਵਾਧਾ ਹੋਣ ਲੱਗ ਗਿਆ। ਦੋਧੀ ਅਤੇ ਉਸ ਦੀ ਪਤਨੀ ਬਹੁਤ ਖੁਸ਼ ਸਨ। ਇੱਕ ਦਿਨ ਦੋਧੀ ਦੁੱਧ ਵੇਚ ਕੇ ਆ ਰਿਹਾ ਸੀ ਕਿ ਗਰਮੀ ਕਾਰਨ ਉਸ ਨੇ ਇੱਕ ਰੁੱਖ ਹੇਠ ਆਰਾਮ ਕਰਨ ਦੀ ਸੋਚੀ। ਉਸ ਰੁੱਖ ਉੱਤੇ ਕੁਝ ਬਾਂਦਰ ਬੈਠੇ ਹੋਏ ਸਨ ਤੇ ਉਹਨਾਂ ਨੇ ਦੋਧੀ ਦੀਆਂ ਪੈਸੇ ਵਾਲੀਆਂ ਥੈਲੀਆਂ ਚੁੱਕ ਲਈਆਂ। ਦੋਧੀ ਬੜਾ ਪਰੇਸ਼ਾਨ ਹੋਇਆ ਅਤੇ ਬਾਂਦਰਾਂ ਕੋਲੋਂ ਥੈਲੀਆਂ ਵਾਪਸ ਲੈਣ ਦੇ ਬਹੁਤ ਯਤਨ ਕਰਨ ਲੱਗਾ। ਬਾਂਦਰਾਂ ਨੇ ਜਿੱਦਾਂ ਹੀ ਪੈਸੇ ਨਾਲ ਭਰੀਆਂ ਹੋਈਆਂ ਥੈਲੀਆਂ ਹੇਠਾਂ ਸੁੱਟੀਆਂ, ਇੱਕ ਥੈਲੀ ਤਾਂ ਦੋਧੀ ਦੇ ਹੱਥ ਲੱਗ ਗਈ, ਪਰ ਦੂਜੀ ਨਦੀ ਵਿੱਚ ਡਿੱਗ ਗਈ। ਦੋਧੀ ਬੜਾ ਪਰੇਸ਼ਾਨ ਹੋਇਆ। ਉਸ ਨੇ ਇੱਕ ਸਾਧੂ ਨੂੰ ਆਪਣੇ ਵੱਲ ਆਉਂਦੇ ਵੇਖਿਆ। ਸਾਧੂ ਨੇ ਉਸ ਤੋਂ ਉਸ ਦੀ ਪਰੇਸ਼ਾਨੀ ਦਾ ਕਾਰਨ ਪੁੱਛਿਆ। ਦੋਧੀ ਨੇ ਸਾਰੀ ਗੱਲ ਦੱਸ ਦਿੱਤੀ। ਸਾਰੀ ਗੱਲ ਸੁਣ ਕੇ ਸਾਧੂ ਨੇ ਉਸ ਨੂੰ ਦੱਸਿਆ ਕਿ ਜਿੰਨੀ ਕਮਾਈ ਉਸ ਦੀ ਇਮਾਨਦਾਰੀ ਦੀ ਸੀ, ਉਹ ਉਸ ਦੇ ਹੱਥ ਲੱਗ ਗਈ ਤੇ ਬੇਈਮਾਨੀ ਦੀ ਕਮਾਈ ਪਾਣੀ ਵਿੱਚ ਰੁੜ੍ਹ ਗਈ। ਇਸ ਲਈ ਉਸ ਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ। ਦੋਧੀ ਨੂੰ ਸਾਰੀ ਗੱਲ ਸਮਝ ਆ ਗਈ ਤੇ ਉਸਨੇ ਅੱਗੇ ਤੋਂ ਬੇਈਮਾਨੀ ਨਾ ਕਰਨ ਦਾ ਫੈਸਲਾ ਕੀਤਾ।
ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਬੇਈਮਾਨੀ ਦਾ ਨਤੀਜਾ ਮਾੜਾ ਹੁੰਦਾ ਹੈ।